ਹਾਂਜੀ ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਬਈ ਆਪਾਂ ਫੇਰ ਖੜੇ ਆ ਪਿੰਡ ਗਿੱਲ ਕੋਠੇ, ਜ਼ਿਲ੍ਹਾ ਪੈ ਜਾਂਦਾ ਇਹਨੂੰ ਬਰਨਾਲਾ, ਪੱਖੂ ਕੈਂਚੀਆਂ ਦੇ ਜਮਾ ਲਵੇ ਆ। ਤੇ ਬਈ ਆ ਤੁਹਾਡੇ ਵਾਸਤੇ ਗਿਆਰਾਂ ਸਾਢੇ ਛੇ ਟਰਾਲੀ ਲਿਆਂਦੀ ਆ। ਰਾਮੂ, ਪਹਿਲਾਂ ਪੇਂਟ ਦਾ ਚੈੱਕ ਕਰਾ ਦੇ। ਪੂਰੀ ਵਧੀਆ ਟਰਾਲੀ ਆ, ਰੰਗ ਚੈੱਕ ਕਰ ਸਕਦੇ ਹੋ, ਪੂਰਾ ਸਾਫ਼ ਆ ਤੇ ਜਮਾ ਨਵਾਂ ਰੰਗ ਵਾਂਗੂ ਕਰਿਆ ਪਿਆ ਬਈ। ਟਾਇਰਾਂ ਦੀ ਗੱਲ ਕਰੀਏ, ਸੱਤਰ ਪਚੱਤਰ ਪੈਸੇ ਟਾਇਰ ਪਏ ਆ। ਰਿਮ ਚੈੱਕ ਕਰਾ ਦੇ ਰਾਮੂ, ਪੂਰੇ ਹੈਵੀ ਚ ਰਿਮ ਆ, ਬਿਨਾਂ ਜੈਕ ਤੋਂ ਟਰਾਲੀ ਆ ਬਾਈ। ਐਵੇਂ ਨਾ ਸਮਝੋ ਕਿ ਜੈਕ ਵਾਲੀ ਆ। ਰਾਮੂ, ਇੱਕ ਵਾਰ ਥੱਲੇ ਚੈੱਕ ਕਰਾ ਦੇ, ਜੈਕ ਲੱਗਿਆ ਪਿਆ ਨੀ ਬਾਈ। ਤੇ ਵਿੱਚੋਂ ਜੇ ਆਪਾਂ ਇਹਦੀ ਹੁਣ ਫਰਸ਼ ਦੀ ਗੱਲ ਕਰੀਏ, ਪੂਰਾ ਹੈਵੀ ਚ ਫਰਸ਼ ਲੱਗਿਆ ਪਿਆ। ਰਾਮੂ, ਇੱਕ ਵਾਰ ਫਰਸ਼ ਚੈੱਕ ਕਰਾ ਦੇ, ਟੂਲਾਂ ਚੈੱਕ ਕਰਾ ਦੇ, ਠੀਕ ਆ। ਤੇ ਬਈ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ, ਪੂਰੀ ਵਧੀਆ ਟਰਾਲੀ ਆ। ਤੇ ਜੇ ਆਪਾਂ ਇਹਦੀ ਹੁਣ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੀਹ ਦੱਸਿਆ ਮਾਲਕ ਵੀਰਾਂ ਨੇ, ਤੇ ਮੌਕੇ ਤੇ ਮਾਣ ਤਾਨ ਕਹਿੰਦੇ ਹੋ ਜਾਊਗਾ। ਤੇ ਸਕਰੀਨ ਤੇ ਜਿਹੜੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਪੂਰੀ ਵਧੀਆ ਟਰਾਲੀ ਆ। ਇਹ ਪਿੰਡ ਗਿੱਲ ਕੋਠੇ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।